ਪੰਮਾ ਜੀ, ਕੀ ਫੈਸਲਾ? ਰੀਪਲੇ ਜਿਹੜਾ ਰੈਫਰੀ ਸਾਹਿਬ ਸਾਹਿਬ ਵੱਲੋਂ ਮੰਗਿਆ ਗਿਆ, ਜੱਜ ਦੀ ਮਿਹਰਬਾਨੀ ਹੈ ਮੈਨੂੰ। ਪੁਆਇੰਟ
ਟੀਮ ਦੇ ਨਾਲ ਇੰਟਰੋਡਕਸ਼ਨ ਕਰਨੀ ਹੈ ਆਪਣਾ। ਲਾਈਵ ਚੱਲ ਰਿਹਾ ਹੈ ਤੇ ਸਾਰਿਆਂ ਨੇ ਦੇਖਣਾ ਹੁੰਦਾ। ਆਜੋ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ, ਆਜੋ।
ਤੇ ਬੈਸਟਾਂ ਨੂੰ ਪੱਚੀ ਪੱਚੀ ਹਜ਼ਾਰ ਦੇ ਮਾਨ ਸਨਮਾਨ ਦਿੱਤੇ ਜਾਣਗੇ।
ਲਾਈਵ ਚਲਾ ਹੈਗਾ।
ਟੀਮਾਂ ਸਾਡਾ ਲੈਣ ਕਰਾਂ ਚੌਦਾਂ ਅਕਤੂਬਰ ਗੁਰਬਖਸ਼ਪੁਰੇ ਦੇ ਵੱਡੇ ਕਬੱਡੀ ਕੱਪ ਦੀ ਹੈ।
ਕੀ ਨਾਂ ਰੱਖਿਆ ਚੈਨਲ ਦਾ? Gurpreet vlog.
ਇੱਕ ਪਾਸੇ ਅਨੰਦਪੁਰ, ਦੂਜੇ ਪਾਸੇ ਮੰਡੀਆਂ।
ਆ ਭਰ ਦਾਂਗੇ।
ਸਾਡਾ ਮਨਜੋਤ ਕੁਨਰ,
ਇਹਨੂੰ ਬੁਲਾਈ ਜਰਾ ਅਨਾਉਂਸਰ ਕਮੈਂਟਰ ਨੂੰ।
ਸਾਡੇ ਮਨਵੀਰ ਝਾਗਣਾ ਵੱਲੋਂ, ਸ਼ੇਰੀ ਥਣਾ ਵੱਲੋਂ, ਬਾਦਲ ਥਣਾ ਵੱਲੋਂ ਇੱਕੀ ਸੌ ਦਿੱਤਾ ਜਾਵੇਗਾ, ਗੁਰਸ਼ਾਨ ਥਣਾ ਵੱਲੋਂ ਦਿੱਤਾ ਜਾਵੇਗਾ। ਲਓ ਕਹਿੰਦੇ ਲੱਧੂ ਦੀ ਕਬੱਡੀ ਪਈ ਹੋਈ ਹੈ। ਗੁਰਜੀਤ ਸਿੰਘ ਵੱਲੋਂ ਲੋਕੋਂ ਆਇਆ ਕਿ ਪਹਿਲੇ ਟੂਰਨਾਮੈਂਟ ਤੇ ਅੱਜ ਬੈਸਟ ਨਿਕਲ ਗਿਆ, ਗੱਲ ਵੱਖਰੀ ਬਣ ਗਈ, ਵੱਖਰੀ ਬਣ ਗਈ। ਪਹਿਲੇ ਹੀ ਪਹਿਲੇ ਹੀ ਜੱਫਾ ਮੈਚ ਨਾ ਗੁਰਜੀਤ ਸਿੰਘ ਬੱਗੂ ਲੋਪੇ ਵਾਲਾ ਖੇਡ ਮੈਦਾਨ ਵਿੱਚ ਆ ਗਿਆ। ਮੇਰੇ ਵੀਰੋ, ਰੌਸ਼ਨ ਗੁੱਜਰ ਦੀ ਕਬੱਡੀ ਪੈ ਗਈ ਹੈ।
ਹਾਂ, ਅਨਮੋਲ ਇੰਡਸਟਰੀ ਵਾਲੇ ਕਹਿੰਦੇ ਵੀ ਪਹਿਲੇ ਜੱਫੇ ਦਾ ਪੰਜ ਸੌ, ਬੁੱਧੂ ਦੇ ਕਹਿੰਦੇ ਪਹਿਲੇ ਜੱਫੇ ਦਾ ਪੰਜ ਸੌ ਕਰ ਦਈਏ। ਹੁਣ ਤਾਂ ਸਾਰੇ ਜੱਫੇ ਕਹਿੰਦੇ ਪੰਜ ਪੰਜ ਸੌ ਦੇ ਹੋਣਗੇ।
ਲਖਵੀਰ ਆਇਰਲੈਂਡ ਵਾਲਾ ਵੀਰ ਮੇਰੇ ਤੇ ਮੋਨੂ ਲੰਤੋਂ ਦੇ ਲਈ, ਸੁੱਖੇ ਬੰਕਾ ਦੇ ਲਈ, ਪੰਮੇ ਮੁਆਣੀ ਦੇ ਲਈ ਵੱਡੇ ਮਾਨ ਸਨਮਾਨ ਸਾਡਾ ਵੀਰ ਲਖਵੀਰ ਆਇਰਲੈਂਡ ਵਾਲਾ ਕਰਦਾ। ਵੱਡਾ ਧੰਨਵਾਦ। ਮੰਡੀਆਂ ਵਾਲਾ ਜੱਜ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਿੱਚ ਖੇਡਿਆ। ਨਿਊਜ਼ੀਲੈਂਡ ਦੀ ਧਰਤੀ ਜਿੱਥੇ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ ਉਹ ਨਿਊਜ਼ੀਲੈਂਡ ਆ। ਪਰ ਗੱਗੀ ਗੁੱਜਰ, ਗੱਗੀ ਗੁੱਜਰ ਅੱਜ ਇਹ ਸਾਡੀ ਖੇਡ ਕਬੱਡੀ ਦਾ ਇੱਕ ਏਦਾਂ ਦਾ ਖਿਡਾਰੀ ਹੈ, ਬਹੁਤ ਵੱਡੀ ਨਿਮਰਤਾ ਵਾਲਾ ਕਬੱਡੀ ਦਾ ਖਿਡਾਰੀ ਹੈ, ਗੁਰੂ ਦੇ ਲੜ ਲੱਗਿਆ ਹੋਇਆ ਏਦਾਂ ਦਾ ਸਿੰਘ ਹੈ ਜਿਹੜਾ ਦਿਨ ਰਾਤ ਗੁਰੂ ਘਰ ਵਿੱਚ ਸੇਵਾ ਕਰਦਾ ਹੈ, ਜਦ ਗਰਾਊਂਡ ਵਿੱਚ ਹੁੰਦਾ ਫਿਰ ਗਰਾਊਂਡ ਦੀ ਸੇਵਾ ਕਰਦਾ ਹੈ, ਕਬੱਡੀ ਨੂੰ ਦਿਲ ਦੇ ਵਿੱਚ ਰੱਖਣ ਵਾਲਾ ਕਬੱਡੀ ਦਾ ਯੋਧਾ ਹੈ। ਅੱਜ ਉਹਦੇ ਨਾਨਕੇ ਪਿੰਡ ਦੇ ਵਿੱਚ ਵੱਡਾ ਸਨਮਾਨ ਹੋ ਰਿਹਾ ਹੈ। ਤੇ ਹੁਣ ਮੈਂ ਬੇਨਤੀ ਕਰਦਾ, ਪ੍ਰਧਾਨ ਸਾਹਿਬ ਵੀ ਆਏ, ਮੁੰਡਿਆਂ ਨੂੰ ਵਿਦੇਸ਼ਾਂ ਦੇ ਵਿੱਚ ਕਬੱਡੀ ਖੇਡਣ ਦੇ ਲਈ ਜੋ ਖਿਡਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਰੋਲ ਅਦਾ ਕਰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਪਹਿਲਾ ਜੱਫਾ ਲਾਵੇਗਾ ਮਨਵੀਰ ਝੱਜ ਕੈਨੇਡਾ, ਸਿਵਦੀਪ ਝੱਜ, ਬਾਦਲ ਨੰਬਰਦਾਰ ਅੰਮ੍ਰਿਤ ਨੰਬਰਦਾਰ ਕ੍ਰਿਸ਼ਨ ਕਰੇ ਸਾਡੇ ਵੱਲੋਂ ਇੱਕ ਸੌ। ਜਿੱਧਰ ਮਰਜ਼ੀ ਜੱਫਾ ਲੱਗੇ, ਪਹਿਲੇ ਜੱਫੇ ਤੇ ਵੱਡੇ ਮਾਣ ਹੋਣਗੇ। ਆਓ ਬਈ ਅਗਲੇ ਮੈਚ ਦੀਆਂ ਟੀਮਾਂ। ਹਾਂ, ਮੁਕਾਬਲਾ ਆਪਾਂ ਸ਼ੁਰੂ ਕਰਾਵਾਂਗੇ। ਸਾਹਮਣੇ ਤੋਂ ਸਟੰਟਮੈਨ ਵੀ ਆ ਗਿਆ, ਕਿਆ ਬਾਤ ਹੈ। ਕੱਲ ਵੱਡੇ ਮਾਣ ਹੋਏ ਨੇ। ਕ੍ਰਿਸ਼ਨ ਮੈਚ ਬੋਲ ਦਿਓ ਵੀਰੇ ਕਿਹੜਾ? ਮਨੂ
ਬੁਰਜ ਲਿੱਟਾ ਤੇ ਨੱਤ ਬੁਰਜ ਦਾ ਪਹਿਲਾ ਸੈਮੀ।
ਬੁਰਜ ਲਿੱਟਾ ਤੇ ਨੱਤ ਬੁਰਜ ਪਹਿਲਾ ਸੈਮੀ। ਜਿੱਧਰ ਪਹਿਲਾ ਜੱਫਾ ਲੱਗੂ ਮਨਵੀਰ ਝੱਜ ਕੈਨੇਡਾ ਨੂੰ ਦੋ ਸੌ ਹੀ ਕਰ ਦਿਓ ਫਿਰ। ਪਹਿਲੇ ਜੱਫੇ ਤੇ ਦੋ ਸੌ ਦੇ ਮਾਣ ਹੋਣਗੇ।
ਬੁਰਜ ਲਿੱਟਾਂ ਤੇ ਆਨੰਦਪੁਰ ਆ ਜੀ।
ਆਨੰਦਪੁਰ ਦੀ ਟੀਮ ਦੇ ਖਿਡਾਰੀ ਰਹਿੰਦੇ ਤੇ ਬੁਰਜ ਲਿੱਟਾਂ ਦੀ ਟੀਮ ਦੇ ਰਹਿੰਦੇ।
ਜਿਹਨੇ ਪਹਿਲਾਂ ਧਰਮਿੰਦਰ ਬਾਈ ਬਹੁਤ ਵਧੀਆ ਜਿਹੜਾ ਇਸੇ ਨਗਰ ਲਈ ਗਾਣਾ ਗਾਇਆ, ਖਿਡਾਰੀਆਂ ਲਈ, ਪੁਰਾਣੇ ਖਿਡਾਰੀਆਂ ਲਈ, ਕਬੱਡੀ ਲਈ, ਉਹਨਾਂ ਨੂੰ ਬੇਨਤੀ ਆ ਉਹ ਇੱਥੇ ਹੀ ਰਹਿਣ। ਉਹਨਾਂ ਦਾ ਗਾਣਾ ਜਿਹੜਾ ਰਹਿਣਾ ਉਹ ਪੂਰਾ ਕਰਨਗੇ। ਜਦੋਂ ਸਮਾਂ ਮਿਲ ਗਿਆ ਆਪਾਂ ਉਹਨਾਂ ਨੂੰ ਸਮਾਂ ਦੇਵਾਂਗੇ।
ਠੀਕ ਹੈ ਜੀ, ਥੋੜਾ ਸਮਾਂ ਸਾਨੂੰ ਵੀ ਦੇ ਦਿਓ ਬਾਈ ਜੀ ਪਲੀਜ਼।
ਹਾਂਜੀ ਹਾਂਜੀ, ਕਹਿ ਕੇ ਹੁਣ
ਹਾਂ, ਅੱਚਰਵਾਲ ਤੇ ਮੰਡੀਆਂ, ਇਹ ਵੀ ਟੀਮਾਂ ਆ ਜਾਣ ਗਰਾਊਂਡ ਦੇ ਨਜ਼ਦੀਕ। ਅੱਚਰਵਾਲ ਤੇ ਮੰਡੀਆਂ, ਦੂਜਾ ਸੈਮੀਫਾਈਨਲ ਖੇਡਿਆ ਜਾਊਗਾ। ਅੱਚਰਵਾਲ ਤੇ ਮੰਡੀਆਂ, ਇਹ ਟੀਮਾਂ ਵੀ ਆ ਜਾਣ ਜਲਦੀ ਦੇ ਨਾਲ। ਕਿ ਸੋਲ ਸੂਲ ਵੇਚਣਾ ਤੇ ਗੱਲਾਂ ਛੱਡ ਦੇ, ਜੱਟਾਂ ਦੇ ਸ਼ੌਕੀਨ ਪੁੱਤਾਂ ਦੀ, ਬੱਬਰ ਸ਼ੇਰਾਂ ਦੀ ਖੇਡ ਹੈ ਮਾਂ ਖੇਡ ਕਬੱਡੀ। ਅੱਜ ਟਿੱਬੇ ਪਿੰਡ ਵਿੱਚ ਲੁਧਿਆਣਾ ਮਲੇਰਕੋਟਲਾ।
ਉਹ ਬਿੱਲੂ ਦੀ ਕਬੱਡੀ, ਜਿਹੜਾ ਵੀਰ ਆ ਮੈਚ ਦੇ ਪੁਆਇੰਟ ਕੱਟ ਰਿਹਾ, ਜੋ ਵੀ ਵੀਰ ਮਨੂ ਆ ਮੈਚ ਦੇ ਪੁਆਇੰਟ ਕੱਟ ਰਿਹਾ, ਜੱਫੇ ਨੇ ਜਿਹੜੇ ਉਹ ਟਿੱਕ ਮਾਰ ਕਰ ਲਿਓ। ਹਰ
ਛੇ ਸੌ ਜਾਂ ਕਰ ਦੋ, ਪੰਜ ਸੌ ਤੇ ਇੱਕ ਸੌ।
ਵੱਲੋਂ ਦੋ ਦੋ ਸੌ ਦੇ ਮਾਨ ਸਨਮਾਨ ਹਰ ਇੱਕ ਜੱਫੇ ਤੇ ਹੋਣਗੇ। ਪਰ ਲੱਭੂ ਦੀ ਕਬੱਡੀ ਪਿੰਦਿਆ, ਲੈ ਵੀ ਸੋਨਿਆ, ਲੈ ਵੀ ਮਿੱਠੀ, ਦੇਖੀ ਜਾਂਦੀ ਆ ਖੇਡ ਮੈਦਾਨ ਦੇ ਵਿੱਚ। ਸੋਨੂ ਆਹ ਕਰਦਾ ਟਰਾਈ, ਪਰ ਲੱਭੂ ਲੱਭੂ ਮੰਡੀਆਂ ਵਾਲਾ ਅੱਜ ਕੁਆਟਰ ਫਾਈਨਲ ਦੇ ਵਿੱਚ ਸਿਰਾ ਕਰ ਰਿਹਾ ਰਿਹਾ ਸਿਰਾ ਕਰੀ ਜਾ ਰਿਹਾ। ਅਗਲੀ ਰੇਡ ਟੂਸਿਆਂ ਵਾਲੀ ਦੀ, ਮੋਨੂ ਕਰਦੇ ਗੱਲ।
ਔਰ ਰਵੀ ਟੂਸੇ ਪਿੰਡ ਵਾਲਾ ਬੰਦਾ ਹੈ ਕਬੱਡੀ ਪਾਉਣ ਦੇ ਲਈ। ਮੁੰਡਾ ਬੁਰਜ ਖਲੀਫੇ ਵਰਗਾ, ਜੱਫਾ ਲਾ ਪਾਊ ਜਾਂ ਨਹੀਂ ਗੱਲ ਸਮੇਂ ਦੀ ਹੈ। ਸਟਰਗਲ ਜਾਰੀ ਹੈ, ਹੁਣ ਲੱਗਿਆ ਬਹੁਤ ਜ਼ੋਰ, ਹੋਊ ਬੱਲੇ ਬੱਲੇ, ਕਮਾਲ ਕਮਾਲ ਮਨਦੀਪ।
ਚਾਰਾਂ ਦੇ ਵਿੱਚੋਂ ਤਿੰਨ ਖਿਡਾਰੀ ਸਿੱਖ ਸਰਦਾਰ ਨੇ, ਫਿਰ ਕੌਣ ਵੱਧ ਕੇ ਬੱਲੇ ਬੱਲੇ ਕਰਾਊਗਾ? ਤੇ ਜਦੋਂ ਲੋੜ ਪਈ ਅੱਗੇ ਆਊ ਮੇਰਾ ਖਾਲਸਾ, ਇੱਕੀਆਂ ਦੀ ਕੱਤੀ ਫਿਰ ਪਾਊ ਮੇਰਾ ਖਾਲਸਾ। ਤੇ ਜਦੋਂ ਲੋੜ ਪਈ ਅੱਗੇ ਆਊ ਮੇਰਾ ਖਾਲਸਾ। ਪਰ ਮੁੰਡਾ ਕਹਿੰਦੇ ਤਕੜਾ ਆਪਣੀ ਟੀਮ ਦੇ ਹਿੱਸੇ ਦਾ ਵਾਅਦਾ ਕਰ ਗਿਆ।
ਕੋਈ ਜਰਗੜੀ ਵਾਲਾ ਜਾਫੀ ਆਹ ਰੇਡ ਦੇ ਉੱਤੇ ਜੱਫਾ ਲਾਵੇ, ਪੰਜ ਸੌ ਦੇ ਮਾਣ, ਪੰਜ ਸੌ ਦੇ ਮਾਣ ਆਹ ਕਬੱਡੀ ਦੇ ਉੱਤੇ ਹੋਣਗੇ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਕਹਿੰਦੇ ਵੀ ਆਸੂ ਨੇ।
ਦੇ ਮੈਦਾਨ ਦੇ ਵਿੱਚ ਰੇਸ਼ਮ ਹੋ ਗਿਆ ਆ, ਰੇਸ਼ਮ ਦੀ ਕਬੱਡੀ ਆ। ਇਹ ਵੀ ਜਰਗੜੀ ਵਾਲਿਓ ਕਿੱਥੇ ਲਾਉਣੇ ਪੈਣੇ ਆ। ਇਹ ਵੀ ਹੈਪੀ ਅੱਖੇ ਚ ਪਿਆਰੇ ਕਹ ਗੋਪੀ ਨੂੰ, ਗੋਪੀ ਤੋਂ ਰੇਸ਼ਮ, ਰੇਸ਼ਮ ਤੋਂ ਗੋਪੀ, ਉਹਦੇ ਪਾਸੇ ਬੱਲੇ ਬੱਲੇ। ਆਹ ਸਵਾਦ ਕਬੱਡੀ ਦਾ,
ਹਾਂ ਸਵਾਦ ਕਬੱਡੀ ਦਾ ਖੇਡ ਮੈਦਾਨ ਵੱਡਾ ਮਾਣ ਕਰ ਗਏ ਨੇ, ਕਹਿੰਦੇ ਦੋ ਹਜ਼ਾਰ ਰੁਪਇਆ ਪੋਦਾ ਕਰ ਦਿੱਤਾ ਸਾਡੇ ਵੀਰ ਨੇ ਅੱਜ ਇਸ ਟੂਰਨਾਮੈਂਟ ਦੇ ਉੱਤੇ। ਡਾਕਟਰ ਧਰਮ ਧਰਮਿੰਦਰ ਜੀ, ਡਾਕਟਰ ਧਰਮਿੰਦਰ ਜੀ ਰਾਜਗੜ੍ਹ ਵਾਲੇ, ਇਧਰੋਂ ਧਰਮਵੀਰ ਹੁਣੀ ਸਾਡੇ ਵੀਰ ਦੋ ਨੇ ਇੱਕੋ ਜਿਹੇ ਹੋਏ ਨੇ, ਅਨਮੋਲ ਇੰਡਸਟਰੀ ਵਾਲੇ ਜਸਵੀਰ ਹੁਣੀ ਤੇ ਪਿੰਟੂ ਪ੍ਰਧਾਨ ਜੀ ਦੋ ਹਜ਼ਾਰ ਰੁਪਇਆ ਪੋਤਾ ਕੀਤਾ। ਧੰਨ ਜ਼ਿੰਮੇਵਾਰੀ ਵੀ ਵੱਡੀ ਰਹੀ ਆ, ਟੀਮਾਂ ਸਾਰੀਆਂ ਹੀ ਸਮੇਂ ਸਿਰ ਸੱਦੀਆਂ। ਅੱਜ ਨਾਨਕੇ ਬਣਨਾ ਕਬੱਡੀ ਕੱਪ, ਉਹ ਦੋ ਹਜ਼ਾਰ ਦਾ ਜੱਫਾ ਹੋਊ, ਦੋ ਹਜ਼ਾਰ, ਦੋ ਹਜ਼ਾਰ, ਅਨਮੋਲ ਇੰਡਸਟਰੀ, ਦੋ ਹਜ਼ਾਰ, ਦੋ ਹਜ਼ਾਰ।
ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ,
ਸਵਾਦ ਹੈਪੀ ਜਰਗੜੀ ਵਾਲਾ ਹਰ ਜੱਫਾ ਪੰਜ ਸੌ ਦਾ, ਪਰ ਉਧਰੋਂ ਵੀਰ ਮਨਵੀਰ ਹੋਣੀ, ਸਿਮਦੀਪ ਹੋਣੀ, ਅੰਮ੍ਰਿਤਮਾਨ ਨੰਬਰਦਾਰ ਲਈ ਗੁਰਸ਼ਾਨ ਹੋਣੀ ਕਹਿੰਦੇ ਦੋ ਜੱਫੇ ਗਿਆਰਾਂ ਸੌ ਦੇ। ਜਰਗੜੀ ਵਾਲੇ ਹੈਪੀ ਦੇ ਦੋ ਜੱਫੇ ਗਿਆਰਾਂ ਸੌ ਦੇ, ਰੇਸ਼ਮ ਦੀ ਰੇਲ। ਹਾਂ ਕੀਤਾ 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 ਜਰਗੜੀ ਵਾਲਾ ਸ਼ੀਰਾ।
ਪੂਰੀ ਮਲੇਸ਼ੀਆ ਤਕੜਾ ਖੇਡ ਆਇਆ। ਜਦੋਂ ਜਸ਼ਨ ਆਲਮਗੀਰੀ ਦੇ ਨਾਲ ਟੱਕਰ ਹੁੰਦੀ ਹੈ ਤੇ ਦੁਨੀਆ ਪੱਬਾ ਭਾਰ ਹੋ ਜਾਂਦੀ ਹੈ। ਇਹ ਕੜਿਆਣੇ ਵਾਲਾ ਗੋਪੀ ਆ ਮੇਰੇ ਮਿੱਤਰੋ, ਲੱਗੂ ਜੱਫਾ ਜਾਂ ਫਿਰ ਨਹੀਂ। ਇਹ ਖੜਾ ਭਲਿੰਦਰ ਖੜਾ ਨਾਲ ਗੋਪੀ ਦੇ ਕੜਿਆਣੇ ਪਿੰਡ ਵਾਲਾ, ਨਾਲ ਕਹਿੰਦੇ ਹੈਪੀ ਆ ਜਰਗੜੀ ਵਾਲਾ, ਜਿੰਨੇ ਜੱਫੇ ਲਾਵੇਗਾ ਉਹਨੂੰ ਸਾਡੇ ਭਰਾ ਨੇ ਕਹਿੰਦੇ ਪੰਜ ਪੰਜ ਸੌ ਐਲਾਨ ਕਰੀ ਜਾ ਰਹੇ ਆ। ਪਰ
ਅਵਤਾਰ ਸਿੰਘ ਜੀ ਤਾਰਾ ਜਿਹੜੀ ਕਹਿੰਦਾ ਦੇਵੀ ਜਾਲ ਨੂੰ ਯਾਦ ਕਰੇ ਸੰਸਾਰ, ਟਿੱਬੇ ਵਾਲਾ ਟੋਪੀ ਵਾਲੇ ਹੈ ਯਾਰਾਂ ਦਾ ਯਾਰ, ਟਿੱਬੇ ਵਾਲਾ ਟੋਪੀ। ਬਿੰਦੀ ਵਰਗੇ, ਗਿਆਨੀ ਵਰਗੇ, ਦੇਖਾਂਗੇ ਵੀ ਮਨਦੀਪ ਵਰਗੇ, ਚਾਰ ਨੇ ਤੇ ਚਾਰੇ ਤਿਆਰ ਨੇ। ਖੇਡ ਮੈਦਾਨ ਦੇ ਵਿੱਚ ਪੰਮਾ ਬੁਆਣੀ ਆਂਦਾ ਵੀ ਡਬਲ ਟੱਚ ਪੁਆਇੰਟ ਟੱਪਦਾ ਬਿੱਲੂ ਦੀ ਕਬੱਡੀ ਤੇ ਉਹਨੂੰ ਕਰਦੇ ਗੱਲ।
ਆਹ ਬਿੱਲੂ ਮੰਡੀਆਂ ਵਾਲਾ ਸੜਕੇ ਜੱਸੇ ਦੇ ਪਿੰਡ ਦਾ ਟੋਬਰ ਦਾ ਹਰ ਕਬੱਡੀ ਪਾਉਂਦੇ ਨੇ, ਜਿਹੜੇ ਪਿੰਡ ਦੇ Gurmeet ਨੂੰ ਸਲਾਈ ਸਿੱਖ ਕਹਿੰਦੇ ਆ। ਔਰ ਕਹਿੰਦੇ ਅੱਜ ਰਿਸ਼ਤੇਦਾਰੀ ਵੀ ਹੈ ਤੇ ਪਿੰਡ ਦੇ ਵਿੱਚ ਅੱਜ ਪਿੰਡ ਦੀ ਟੀਮ ਵੀ ਤਕਰੀਬਨ ਅੱਜ ਸਾਡੇ
ਟੀਮ ਕਹਿੰਦੇ ਅਨੰਦਪੁਰ ਸਾਹਮਣੇ ਆਵੇ, ਪਰ ਝੋਰੜਾ ਵਾਲਾ ਗੱਭਰੂ ਐਨ ਕਮਾਲ ਕਰੀ ਜਾਂਦਾ, ਗੱਭਰੂ ਕਮਾਲ ਕਰੀ ਜਾਂਦਾ ਮੇਰੇ ਮਿੱਤਰੋ। ਰਾਤ ਤੱਕ ਜੱਫਾ ਕਹਿੰਦੇ ਗੱਭਰੂ ਇੱਕ ਨੰਬਰ ਦਾ ਵਾਅਦਾ ਜਿਹੜਾ ਕਰ ਰਿਹਾ ਆ। ਅਮਰਿੰਦਰ ਭਲਵਾਨ ਕਬੱਡੀ ਪਾ ਰਿਹਾ, ਪਰ ਇਹਦੇ ਮੈਂ ਦੇਖਿਆ ਲਾਟੋ ਵਾਲਾ ਬਿੱਟੂ ਸਿੰਘ ਕਰ ਰਿਹਾ, ਇਹ ਭਲਵਾਨ ਨੇ ਨੰਬਰ ਖੋਲ ਦਿੱਤਾ।
ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈਪੀ ਪੁਰਾਣ ਵਾਲਿਆ, ਮੁੰਡਿਆਂ ਨੇ ਆਸ ਕਰਕੇ ਸੱਦਿਆ, ਬੜੀ ਦੂਰ ਤੋਂ ਸੱਦਿਆ, ਨਾ ਦੇਖਾਂਗੇ ਹੈਪੀ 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 ਆਹ ਪੁਰਾਣ ਪਿੰਡ ਵਾਲਾ ਏ। ਸਿਰੇ ਦਾ ਜੱਫਾ। ਆਹ ਕਹਿੰਦੇ ਸਾਡੇ ਵੀਰ
ਕੇ ਆਇਆ ਇਹ ਵੀ ਲੁਧਿਆਣਾ ਮਲੇਰਕੋਟਲਾ ਕਬੱਡੀ ਲੀਗ ਦੇ ਲਈ ਵੱਡੇ ਮਾਣ ਵਾਲੀ ਗੱਲ ਹੈ ਤੇ ਮਾਣ ਵਾਲੀ ਗੱਲ ਅਸੀਂ ਜੰਮੇ ਸਾਂ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਪੰਜਾਬ ਵਿੱਚ। ਪਰ ਇਧਰ ਕਹਿੰਦੇ ਹੁਸੈਨ ਤਕੜੇ ਨੰਬਰ ਦਾ ਵਾਧਾ ਕਰ ਰਹੇ ਆ। ਆਪ ਭਲਵਾਨ ਦੀ ਕਬੱਡੀ ਦੇ ਵਿੱਚ ਆ ਫਿਰ ਇੱਥੇ ਅੱਜ ਚੋਟੀ ਦਾ ਚਾਰ ਜਾਫੀ ਗੱਡੀ ਵਰਗੇ ਐਨ ਪੱਟਾਂ ਤੇ ਥਾਪੀਆਂ ਮਾਰਦੇ ਸੁਰਮੇ ਵਰਗੇ।
ਲੁਧਿਆਣਾ ਮਲੇਰਕੋਟਲਾ ਪਹਿਲੇ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਕੱਪ ਜਿੱਤਣ ਵਾਲੀ ਟੀਮ ਹੈ, ਜਿਹੜੀ ਘਲੋਟੀ ਪੈਂਦੀ ਹੈ ਤੇ ਵੱਡੀ ਟੀਮ ਬਣੀ ਹੈ।
ਕੁਛ ਕਹਿਣਾ ਹੋਵੇ, ਕੁਛ ਕਹਿਣਾ ਹੋਵੇ। ਲਾਈਵ ਚੱਲਦਾ।
ਇਸ ਮੁਕਾਬਲੇ ਤੋਂ ਬਾਅਦ ਇਹ ਟੀਮਾਂ ਬਾਹਰਲੇ ਪਾਸੇ ਆ ਕੇ ਬਾਲਾਂ ਭੁੱਲਣਗੀਆਂ।
ਮੈਂ ਤਾਂ ਬਣਾਇਆ ਬਾਈ ਮਿੰਟ ਦਾ, ਭੈਣ ਚੋ ਕੱਲ ਵਲੌਗ ਬਣ ਗਿਆ ਬਾਈ ਮਿੰਟ ਦਾ।
ਹਾਂਜੀ ਗੁਰਮੀਤ ਵੀਰੇ, ਆ ਮੈਚ ਆਪਾਂ ਸ਼ੁਰੂ ਕਰਾਵਾਂਗੇ।
ਆ ਸਵੇਰੇ ਜੋੜਿਆ ਮੈਂ ਕਹਿੰਦਾ।
ਇੱਕ ਪਾਸੇ ਟੀਮ ਖੇਡੂ ਗੁਰਮਾ ਪਿੰਡ ਦੀ, ਦੋਨੇ ਦੀ ਫੋਕਲ ਵਿੱਚ ਕਹਿੰਦੇ ਗੁਰਮਾ ਪਿੰਡ ਹੈ।
ਲਓ ਜੀ ਬਾਈ, ਆਪਣੇ ਵੀਰ ਪਹੁੰਚਿਆ ਵੇਦਪੁਰ ਤੋਂ ਆਪਣੇ ਟੂਰਨਾਮੈਂਟ ਤੇ, ਤੁਹਾਨੂੰ ਵੀ ਦਿਖਾਵਾਂਗੇ ਅੱਗੇ ਗਾਂਹ ਕੰਟੀਨਿਊ ਕਰਾਂਗੇ ਵਲੌਗ।
ਹਾਂਜੀ, ਜਿਹੜੇ ਪਲੇਅਰ ਸਮੇਂ ਨਾਲ ਨਹੀਂ ਪੁੱਜਣਗੇ, ਉਹਨਾਂ ਦੀ ਟੀਮ ਨੂੰ ਜਿਹੜਾ ਜਿਹੜਾ ਪਾਰਟੀਸਪੇਟ ਮਿਲਣਾ ਉਹਦੇ ਵਿੱਚੋਂ ਘੱਟ ਲੱਗੂਗਾ, ਪੰਜ ਸੌ ਰੁਪਏ ਦਾ ਘੱਟ ਲੱਗੂਗਾ।
ਬਣਦੇ ਥੋੜੀ ਕੋਈ ਕਹਿਣਾ ਹੋਵੇ ਵਲੌਗ ਬਾਰੇ।
ਬਹੁਤ ਵਧੀਆ ਟੂਰਨਾਮੈਂਟ ਹੈ ਟਿੱਬੇ ਦਾ ਜੀ, ਸਾਰੇ ਜਾਣੇ ਜ਼ਰੂਰ ਦੇਖੋ, ਵੀਰ ਦਾ ਬਲੌਗ ਦੇਖੋ, ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਜ਼ਰੂਰ ਜੀ।
ਸਿੱਧਵਾਂ ਬੇਰ ਦੀ ਟੀਮ ਨੂੰ ਲੱਗ ਚੁੱਕੇ ਜੀ, ਨੋਟ ਕਰਨ ਖਿਡਾਰੀ ਜਲਦੀ ਦੇ ਨਾਲ ਆ ਜਾਣ ਵਧੀਆ ਪਲੇਅਰ ਸਿੱਧਵਾਂ ਬੇਰ ਵਾਲੇ।
ਤੇਜ਼ੀ ਦੀ ਕਬੱਡੀ ਪੈ ਰਹੀ ਹੈ। ਹਾਂ ਕਹਿੰਦੇ ਕਹਿਣ ਵਾਲਾ ਕਬੱਡੀ ਪਾਉਂਦਾ ਮੇਰੇ ਮਿੱਤਰੋ, ਇਹ ਵੀ ਯਾਰਕ ਦੇ ਗਰਾਊਂਡਾਂ ਦੇ ਵਿੱਚ ਬਹੁਤ ਤਕੜਾ ਖੇਡ ਆਇਆ, ਪਰ ਖੇਡ ਦੇ ਮੈਦਾਨ ਦੇ ਵਿੱਚ ਤੇਜ਼ੀ ਦੀ ਕਬੱਡੀ ਤੇ ਪਰ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਜਿਹੜਾ ਤੇਜ਼ੀ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰਦੇ ਆ। ਲਓ ਜੋਤ ਹੈ ਆਲਮ ਦੀ ਧਰਤੀ ਦਾ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਆ। ਪੀਪੀ ਕੜਿਆਣੇ ਵਾਲਾ ਵੀ ਕਹਿੰਦੇ ਮਲੇਸ਼ੀਆ ਦੇ ਗਰਾਊਂਡਾਂ ਦੇ ਵਿੱਚ ਬਹੁਤ ਤਕੜਾ ਪ੍ਰਦਰਸ਼ਨ ਕੀਤਾ। ਆ ਕੜਿਆਣੇ ਵਾਲਾ ਮੇਰੇ ਮਿੱਤਰੋ ਪ੍ਰਤਾਪ ਵਰਗੇ ਦੇ ਚਰਚੇ ਹੋਇਆ, ਪਹਿਲਾਂ ਗੋਪੀ ਖੇਡਿਆ। ਆਹ ਕਹਿੰਦੇ ਮੇਰੇ ਮਿੱਤਰੋ ਖੁਸ਼ੀ ਵਰਗੇ ਯਾਰਕ ਦੇ ਵਿੱਚ ਖੇਡ ਰਿਹਾ। ਆਹ ਕਹਿੰਦੇ ਕੜਿਆਣੇ ਵਾਲਾ ਪੀਪੀ ਕਰਾਊ ਬੱਲੇ ਬੱਲੇ। ਆਹ ਪੀਪੀ ਦੇ ਜੋਤ ਜੋਤ ਤੇ ਪੀਪੀ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਹੋਈ ਪਈ ਹੈ, ਪਰ ਨੰਬਰ ਨੰਬਰ ਜੋਤ ਦਾ, ਨੰਬਰ ਜੋਤ ਦਾ। ਬਈ ਇਹ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀ ਮਾਰ ਦਿਓ ਸਾਰੀ ਸੰਗਤ। ਅੱਜ ਇਹ ਪਹਿਲਾ ਰਾਉਂਡ ਹੈ, ਦੂਜੇ ਰਾਉਂਡ ਦੀਆਂ ਟਾਈਆਂ ਜਿਹੜੀਆਂ ਕੱਢਣ ਜਾ ਰਹੇ ਆ। ਆਰ ਕਹਿੰਦੇ ਗੱਲਾਂ ਟਿਕਾਣੇ ਲੱਗਦੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਚੱਲ ਕਹਿੰਦੇ ਕਬੱਡੀਆਂ ਪਾਉਣੀਆਂ ਪੈਣੀਆਂ। ਆਹ ਕਬੱਡੀਆਂ ਕਹਿੰਦੇ ਪਾਉਣੀਆਂ ਪੈਣੀਆਂ ਨੇ। ਮੈਚ ਚੋਟੀ ਦਾ ਜਿਹੜਾ ਖੇਡਿਆ ਜਾ ਰਿਹਾ ਹੈ। ਕਹਿਣ ਵਾਲਾ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਦੇ ਲਈ। ਲਓ ਸਿੰਘ ਸਰਦਾਰ ਆ ਵੀਰੇ, ਇਧਰ ਗੁਰਵਿੰਦਰ ਕਹਿੰਦੇ ਤਿਆਰ, ਵੱਧ ਕੇ ਬੱਲੇ ਬੱਲੇ ਕਰਾਉਂਦਾ। ਗੱਲ ਸਮੇਂ ਦੀ ਹੋਣੀ ਹੈ ਤੇ ਭੱਜ ਜਾਊਗਾ ਮੈਦਾਨੋਂ, ਵੈਰੀਆਂ ਨੂੰ ਕਹਿੰਦੇ ਨਹੀਂ ਉਹ ਹਾਰ ਦਾ ਹਲੇਟੇ ਜੱਟ ਪੂਰਾ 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 ਕਹਿੰਦੇ ਲੱਕ ਵਾਲੇ ਜੱਟ ਨੇ ਵੀ ਚਰਚੇ ਕਮਾਏ ਹੋਏ ਆ। ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ, ਪਰ ਨੰਬਰ ਹੈ ਨੰਬਰ ਨੰਬਰ ਕਹਿਣ ਵਾਲੇ ਦਾ ਹੈ ਜੀ ਮੈਚ।
ਬਈ ਹਰ ਇੱਕ ਪੁਆਇੰਟ ਤੇ ਅਨਮੋਲ ਸਾਡਾ ਭਤੀਜਾ ਸਾਡੇ ਕੋਲ ਪਹੁੰਚ ਚੁੱਕਿਆ ਹੈ, ਚਰਨ ਸਿੰਘ ਜੀ ਦਾ ਪੋਤਾ। ਹਰ ਪੁਆਇੰਟ ਤੇ ਸੌ ਰੁਪਈਆ ਅਨਮੋਲ ਇੰਡਸਟਰੀ ਵੱਲੋਂ ਹੋਊਗਾ ਤੇ ਉਹ ਆਪਣੇ ਆਪ ਕੇ ਬਾਅਦ ਕਲੈਕਟ ਕਰ ਲੈਣ। ਹਰੇਕ ਪੁਆਇੰਟ ਤੇ ਸੌ ਰੁਪਈਆ ਹੋਊਗਾ ਉਹਨਾਂ ਦਾ।
ਵਾਹ ਜੀ ਵਾਹ। ਆਹ ਕਹਿੰਦੇ ਪਹਿਲਵਾਨ ਹੈ ਖੇਡ ਦੇ ਮੈਦਾਨ ਦੇ ਵਿੱਚ, ਪਹਿਲਵਾਨ ਤਕੜੇ ਨੰਬਰ ਦਾ ਵਾਧਾ ਕਰਦੇ ਆ। ਆਹ ਕਹਿੰਦੇ।